ਖਤਰਨਾਕ ਗੈਂਗਸਟਰ ਦਾ ਭਰਾ ਨਾਜਾਇਜ਼ ਅਸਲੇ ਅਤੇ ਕਾਰਤੂਸਾਂ ਸਮੇਤ ਪੁਲਿਸ ਦੇ ਵੱਲੋਂ ਕੀਤਾ ਗਿਆ ਗ੍ਰਿਫਤਾਰ। ਮਾਮਲਾ ਦਰਜ ਕਰ ਸ਼ੁਰੂ ਕੀਤੀ ਗਈ ਕਾਨੂੰਨੀ ਕਾਰਵਾਈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ 2 ਦੇ ਵੱਲੋਂ ਪੱਤਰਕਾਰਾਂ ਨੂੰ ਦੱਸਿਆ ਗਿਆ ਕਿ ਥਾਣਾ ਥਰਮਲ ਅਤੇ ਕਾਊਂਟਰ ਇੰਟੈਲੀਜੈਂਸ ਦੇ ਸਾਂਝੇ ਆਪਰੇਸ਼ਨ ਦੇ ਦੌਰਾਨ ਫਰੀਦਕੋਟ ਨਿਵਾਸੀ ਇੱਕ ਵਿਅਕਤੀ ਨੂੰ ਦੋ ਪਿਸਤੌਲਾਂ ਅਤੇ ਕਾਰਤੂਸ ਸਮੇਤ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ ਅਤੇ ਇਹ ਇੱਕ ਖਤਰਨਾਕ ਗੈਂਗਸਟਰ ਨੀਰਜ ਚਸਕਾ ਦਾ ਭਰਾ ਹੈ, ਜੋ ਕਿ ਗੰਭੀਰ ਜੁਰਮਾਂ ਦੇ ਵਿੱਚ ਹੋਏ ਮੁਕੱਦਮਿਆਂ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ ਅਤੇ ਮੁੱਢਲੇ ਤੌਰ ਤੇ ਇਹ ਵੀ ਪਤਾ ਲੱਗਿਆ ਹੈ ਕਿ ਇਹ ਇੱਕ ਬੈਂਕ ਦੇ ਵਿੱਚ ਕੰਮ ਕਰਦਾ ਹੈ ਅਤੇ ਇਸ ਦੇ ਕੋਲੋਂ ਕੱਲ੍ਹ ਹਥਿਆਰਾਂ ਸਮੇਤ ਇਸ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਦੇ ਵੱਲੋਂ ਸਫਲਤਾ ਹਾਸਲ ਕੀਤੀ ਗਈ ਹੈ ਅਤੇ ਮੁਕੱਦਮਾ ਦਰਜ ਕਰ ਕਾਰਵਾਈ ਆਰੰਭੀ ਜਾ ਰਹੀ ਹੈ। ਇਸ ਦਾ ਵੀ ਅਗਲਾ ਪਿਛਲਾ ਰਿਕਾਰਡ ਪੁਲਿਸ ਦੇ ਵੱਲੋਂ ਖੰਗਾਲਿਆ ਜਾ ਰਿਹਾ ਹੈ ਕਿ ਇਸ ਦਾ ਕੋਈ ਅਪਰਾਧਿਕ ਰਿਕਾਰਡ ਆਦਿ ਤਾਂ ਨਹੀਂ ਅਤੇ ਇਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਆਦਿ ਵੀ ਹਾਸਲ ਕੀਤਾ ਜਾਵੇਗਾ, ਜਿਸ ਦੇ ਵਿੱਚ ਹੋਰ ਵੀ ਡੂੰਘਾਈ ਦੇ ਨਾਲ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤਾਂ ਜੋ ਇਸ ਦੇ ਅਗਲੇ ਪਿਛਲੇ ਲਿੰਕ ਆਦਿ ਦਾ ਪਤਾ ਲਗਾਇਆ ਜਾ ਸਕੇ। ਡੀਐਸਪੀ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਦੇ ਭਰਾ ਦਾ ਕਾਫੀ ਗੰਭੀਰ ਪਰਚਿਆਂ ਵਿੱਚ ਨਾਮਜ਼ਦ ਹੋਣ ਦੇ ਕਾਰਨ ਇਸ ਦੇ ਵੀ ਲਿੰਕ ਖੰਗਾਲੇ ਜਾ ਰਹੇ ਹਨ। ਪੂਰੀ ਜਾਣਕਾਰੀ ਸੁਣਵਾਉਂਦੇ ਹਾਂ ਡੀਐਸਪੀ ਸਿਟੀ 2 ਦੀ ਜ਼ੁਬਾਨੀ।
ਇੱਕ ਪੁਲਿਸ ਪਾਰਟੀ ਨਾ ਆਪਣੇ ਥਾਣਾ ਥਰਮਲ ਦੀ ਪੁਲਿਸ ਪਾਰਟੀ ਚੈਕਿੰਗ ਦੌਰਾਨ ਜਦੋਂ ਜਾ ਰਹੀ ਸੀ ਤਾਂ ਉਹਨਾਂ ਨੂੰ ਇੱਕ ਸਸਪੈਕਟ ਸ਼ੱਕੀ ਵਿਅਕਤੀ ਮਿਲਿਆ, ਜਿਸ ਨੂੰ ਉਹਨਾਂ ਨੇ ਰੋਕ ਕੇ ਚੈਕਿੰਗ ਕੀਤੀ ਗਈ। ਤਾਂ ਜਦੋਂ ਉਸ ਸਸਪੈਕਟਡ ਪਰਸਨ ਦੀ ਤਲਾਸ਼ੀ ਕੀਤੀ ਗਈ ਤੇ ਉਸ ਦਾ ਨਾਮ ਪਤਾ ਪੁੱਛਿਆ ਗਿਆ ਤਾਂ ਮੌਕੇ ਤੇ ਉਸ ਕੋਲੋਂ ਦੋ ਨਜਾਇਜ਼ ਪਿਸਟਲ ਬਰਾਮਦ ਹੋਏ ਤੇ 32 ਬੋਰ ਦੇ ਤੇ ਨਾਲ 9 ਲਾਈਵ ਕਾਰਟ੍ਰਿਜਸ ਬਰਾਮਦ ਹੋਏ। ਤਾਂ ਜਦੋਂ ਉਸ ਨੂੰ ਪੁੱਛਗਿੱਛ ਕੀਤੀ ਗਈ ਤਾਂ ਉਸ ਸਸਪੈਕਟਡ ਜਿਹੜਾ ਪਰਸਨ ਹੈਗਾ, ਉਸ ਦਾ ਨਾਮ ਹੈਗਾ ਪਵਨਦੀਪ ਕੁਮਾਰ ਪੁੱਤਰ ਸਾਜਨ ਗੁਪਤਾ, ਜੋ ਕਿ ਜੈਤੋ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਹੈਗਾ।
ਬੈਕਗ੍ਰਾਉਂਡ ਵਿਵਾਦਿਤ ਰਿਹਾ ਇਹਦੇ ਬ੍ਰਦਰ ਦਾ ਹੈਗਾ, ਗੈਂਗਸਟਰ ਹੈ, ਕੀ ਲਿੰਕ ਹੈ?
ਜਿਹੜਾ ਇਹ ਪਵਨਦੀਪ ਹੈਗਾ, ਇਹਦਾ ਤਾਂ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਾ ਚੈੱਕ ਕਰ ਰਹੇ ਹਾਂ ਵੀ ਇਸ ਤੇ ਪੁਰਾਣੇ ਕਿੰਨੇ ਮੁਕੱਦਮੇ ਹੈਗੇ ਆ, ਕਿਉਂਕਿ ਫਰੀਦਕੋਟ ਦਾ ਰਹਿਣ ਵਾਲਾ ਹੈਗਾ। ਬਟ ਪ੍ਰੀਲਿਮਿਨਰੀ ਜੋ ਸਾਹਮਣੇ ਆਇਆ ਹੈਗਾ, ਇਸ ਦਾ ਇੱਕ ਬ੍ਰਦਰ ਹੈਗਾ ਜੀ, ਨੀਰਜ ਚਸਕੇ ਦੇ ਨਾਂ ਤੇ ਹੈਗਾ, ਜੋ ਮੌਜੂਦਾ ਸਮਾਂ ਹੁਣ ਜੇਲ੍ਹ ਦੇ ਵਿੱਚ ਹੈਗਾ। ਉਹਦਾ ਭਰਾ, ਇਹਦੇ ਭਰਾ ਤੇ ਜ਼ਰੂਰ ਕਾਫੀ ਜ਼ਿਆਦਾ ਹੀਨੀਅਸ ਜੁਰਮਾਂ ਦੇ ਮੁਕੱਦਮੇ ਦਰਜ ਹਨ।
ਸਰ, ਕਿਹੜੀ ਕੈਟਾਗਰੀ ਦੇ ਗੈਂਗਸਟਰ ਆ ਉਹ?
ਜਿਹੜਾ ਇਹਦਾ ਭਰਾ, ਦੇਖੋ, ਮੈਂ ਇਹ ਕਹਿ ਸਕਦਾ ਵੀ ਕਾਫੀ ਨੋਟੋਰੀਅਸ ਗੈਂਗਸਟਰ ਹੈਗਾ ਜੀ ਉਹ, ਕਿਉਂਕਿ ਉਹ ਆਫੀਸ਼ੀਅਲੀ ਤਾਂ ਕੋਈ ਇਦਾਂ ਹੈ ਨਹੀਂਗਾ, ਬਟ ਕਾਫੀ ਨੋਟੋਰੀਅਸ ਗੈਂਗਸਟਰ ਹੈ ਜਿਸ ਤੇ ਕਾਫੀ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਦਰਜ ਨੇ।
ਬੈਂਕ ਬੁੱਕ ਵੀ ਲੱਗਿਆ ਜੀ ਇਹ ਵਿਅਕਤੀ ਜਿਹੜਾ ਸੀਗਾ, ਇਹ ਬੈਂਕ ਵੀ ਕੰਮ ਕਰਦਾ?
ਇਹਦੀ ਨਾ ਅਸੀਂ ਪ੍ਰੀਲਿਮਿਨਰੀ ਇੱਕ ਇਹਨਾਂ ਨੇ ਇੱਕ ਵਾਰਦਾਤ ਕਰਨੀ ਸੀ, ਜੋ ਚੀਜ਼ ਸਾਹਮਣੇ ਆਈ ਆ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਹੈਗੀ ਆ, ਉਹਦੇ ਰਿਗਾਰਡਿੰਗ ਇਹ ਆਪਣੀ ਸਾਰੀ ਪਲੈਨਿੰਗ ਕਰ ਰਹੇ ਸੀਗੇ। ਤਾਂ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨੂੰ ਸਾਰਾ ਕਲੀਅਰ ਕਰਾਂਗੇ ਵੀ ਇਹ ਐਗਜ਼ੈਕਟਲੀ ਕੀ ਕੰਮ ਕਰਦਾ ਸੀਗਾ ਤੇ ਕੀ
ਯੂਪੀ ਕਿਹਦੇ ਮਰਡਰ?